ਕਿਸਾਨ ਜਿਹੜੇ ਹੈਗੇ ਨੇ ਉਹ ਦਿੱਲੀ ਜਾ ਸਕਣਗੇ ਜਾਂ ਫਿਰ ਰਸਤਾ ਵਪਾਰੀਆਂ ਲਈ ਖੋਲ੍ਹ ਦਿੱਤਾ ਗਿਆ?
ਮੀਟਿੰਗ ਕਰੋ ਤਾਂ ਇੱਕ ਹਫ਼ਤੇ ਦੇ ਵਿੱਚ ਇਹਨੂੰ ਪਾਰਸ਼ਲੀ ਖੋਲ੍ਹੋ। ਇਹ ਸ਼ੁਭਕਰਨ ਦੀ ਡੈਥ ਹਰਿਆਣਾ 'ਚ ਹੋਈ ਹੈ ਜਾਂ ਪੰਜਾਬ 'ਚ ਹੋਈ ਹੈ,
ਹਰਿਆਣਾ ਵੱਲੋਂ ਇਸ ਫੈਸਲੇ ਦੇ ਉੱਪਰ ਕੋਈ ਕਿੰਤੂ ਪਰੰਤੂ ਕੀਤੀ ਜਾਂਦੀ ਹੈ ਤਾਂ ਫਿਰ ਅੱਗੇ ਦਾ ਸਟੈਪ ਕੀ ਹੋਵੇਗਾ?
ਸੁਪਰੀਮ ਕੋਰਟ ਇਟਸੈਲਫ ਇਹਨੂੰ ਐਨਸ਼ੋਰ ਕਰ ਰਹੀ ਹੈ ਵੀ ਇਹ ਖੋਲ੍ਹ ਦਿੱਤਾ ਜਾਵੇ।
ਸੋ ਪਿਛਲੇ ਛੇ ਮਹੀਨੇ ਤੋਂ ਬੰਦ ਪਏ ਸ਼ੰਭੂ ਬਾਰਡਰ ਨੂੰ ਆਖਰਕਾਰ ਖੋਲ੍ਹਣ ਦੇ ਜਿਹੜੇ ਕਿ ਆਦੇਸ਼ ਜਾਰੀ ਕਰ ਦਿੱਤੇ ਗਏ ਨੇ। ਜਿਸ ਵਕੀਲ ਦੇ ਵੱਲੋਂ ਇਹ ਰਸਤਾ ਖੋਲ੍ਹਣ ਨੂੰ ਲੈ ਕੇ ਪਟੀਸ਼ਨ ਦਰਜ ਕੀਤੀ, ਸਾਡੇ ਨਾਲ ਪੰਜਾਬ ਹਰਿਆਣਾ ਹਾਈ ਕੋਰਟ ਦੇ ਜਿਹੜੇ ਕਿ ਐਡਵੋਕੇਟ ਹੈਗੇ ਨੇ ਉਹਦੇ ਉੱਪਰ ਪ੍ਰਤਾਪ ਵੀ ਮੌਜੂਦ ਰਹਿਣਗੇ ਅਤੇ ਦੇਖਦੇ ਹਾਂ ਕਿ ਸੁਪਰੀਮ ਕੋਰਟ ਦੇ ਫੈਸਲੇ ਦਾ ਕਿਸ ਤਰ੍ਹਾਂ ਦਾ ਦੇਖਦੇ ਹੋ ਕਿ ਹੁਣ ਕਿਸਾਨ ਜਿਹੜੇ ਹੈਗੇ ਨੇ ਉਹ ਦਿੱਲੀ ਜਾ ਸਕਣਗੇ ਜਾਂ ਫਿਰ ਰਸਤਾ ਵਪਾਰੀਆਂ ਲਈ ਖੋਲ੍ਹ ਦਿੱਤਾ ਗਿਆ?
ਜੀ ਨਾ ਕੋਈ ਵਪਾਰੀ ਨਾ ਕਿਸਾਨ। ਅਸੀਂ ਪਿਛਲੀ ਡੇਟ 'ਤੇ ਆਰਗਿਊ ਕੀਤੀ ਸੀ ਕਿ ਜਿਹੜੇ ਇਹ ਸ਼ੰਭੂ ਬਾਰਡਰ ਪਿਛਲੇ ਛੇ ਮਹੀਨੇ ਤੋਂ ਬੰਦ ਕਰਿਆ, ਇਹ ਤੋਂ ਇਹਦੇ ਕਰਕੇ ਲੋਕਲ ਸਫਰ ਕਰ ਰਹੇ ਆ, ਅਤੇ ਇਹ ਅਸੀਂ ਖੋਲ੍ਹਿਆ ਜਾਵੇ Shambhu border for the essential and the emergent vehicle. ਸਾਡੀ ਪਿਛਲੀ ਡੇਟ ਵਾਲੀ ਹੀਅਰਿੰਗ, ਪਿਛਲੀ ਡੇਟ ਵਾਲੀ ਆਰਗੂਮੈਂਟ 'ਤੇ ਕੋਗਨੀਜੈਂਸ ਲੈਂਦੇ ਹੋਏ ਜੱਜ ਸਾਹਿਬ ਨੇ ਸਟੇਟ ਆਫ ਹਰਿਆਣਾ ਅਤੇ ਪੰਜਾਬ ਨੂੰ ਡਾਇਰੈਕਟ ਕੀਤਾ ਆ ਕਿ ਇਹ ਜਿਹੜੇ ਸ਼ੰਭੂ ਬਾਰਡਰ ਆ, ਇਸ ਇਹਦੇ ਬੰਦ ਹੋਣ ਕਾਰਨ ਲੋਕ ਜਾ ਰਹੇ ਆ ਲਿੰਕ ਰੋਡਸ ਤੋਂ, ਉਹ ਘੱਗਰ ਦਾ ਫਲੱਡ ਬੇਸਿਨ ਹੈ ਅਤੇ ਉਹਦੇ ਕਰਕੇ ਟਰੈਵਲਰ ਦੀ ਲਾਈਫ ਨੂੰ ਵੀ ਰਿਸਕ ਹੈ ਅਤੇ ਜਿਹੜੇ ਪਿੰਡ ਜਿਨ੍ਹਾਂ ਪਿੰਡਾਂ ਵਿੱਚੋਂ ਨਿਕਲ ਰਹੇ ਆ ਉਹਨਾਂ ਨੂੰ ਵੀ ਆਪਣਾ ਐਕਸੀਡੈਂਟ ਪ੍ਰੋਨ ਹੋ ਗਿਆ ਉਹਨਾਂ ਦਾ ਏਰੀਆ ਵੀ।
ਹੂੰ ਹੂੰ ਜੀ
ਅਤੇ ਅਸੀਂ ਇਹੀ ਸਾਡੀ ਬਹਿਸ ਨੂੰ ਕੰਸੀਡਰ ਕੀਤਾ ਜੱਜ ਸਾਹਿਬ ਨੇ ਅਤੇ ਡਾਇਰੈਕਸ਼ਨ ਦਿੱਤੀ ਆ ਸਟੇਟ ਆਫ ਹਰਿਆਣਾ ਅਤੇ ਪੰਜਾਬ ਨੂੰ ਕਿ ਤੁਸੀਂ ਇਹ ਡੀ ਜੀ ਪੀ ਹਰਿਆਣਾ ਪੰਜਾਬ ਅਤੇ ਡੀ ਸੀ ਅੰਬਾਲਾ ਅਤੇ ਪਟਿਆਲਾ ਅਤੇ ਐਸ ਐਸ ਪੀ ਅੰਬਾਲਾ ਅਤੇ ਪਟਿਆਲਾ ਆਪਸ 'ਚ ਬਹਿ ਕੇ ਮੀਟਿੰਗ ਕਰੋ ਅਤੇ ਇੱਕ ਹਫ਼ਤੇ ਦੇ ਵਿੱਚ ਇਹਨੂੰ ਪਾਰਸ਼ਲੀ ਖੋਲ੍ਹੋ।
ਹੂੰ
ਪਾਰਸ਼ਲੀ ਖੋਲ੍ਹੋ ਅਤੇ ਉਹਦੇ ਵਿੱਚ ਸਾਰੇ ਐਸੈਂਸ਼ੀਅਲ ਵਹੀਕਲ, ਐਮਰਜੈਂਟ ਵਹੀਕਲ ਅਤੇ ਡੇਲੀ ਕਮਿਊਟਰ ਸਾਰੇ ਆ ਜਾਂਦੇ ਆ। ਇਹ ਸਾਰਿਆਂ ਦੇ ਬੈਨੀਫਿਟ ਵਾਸਤੇ ਅਸੀਂ ਖੁਲ੍ਹਾਇਆ ਆ।
ਹੂੰ
ਅਤੇ ਇਹ ਪਿਛਲੀ ਡੇਟ 'ਤੇ ਜਦੋਂ ਫਸਟ ਡੇਟ 'ਤੇ ਉਹ ਇਹ ਔਡਰ ਹੋਇਆ ਸੀ ਵੀ ਇਹਨੂੰ ਫੇਜ਼ਡ ਮੈਨਰ 'ਚ ਖੋਲ੍ਹਿਆ ਜਾਵੇਗਾ, ਉਹ ਇਹਦਾ ਪਹਿਲਾ ਫੇਜ਼ ਹੈ। ਹੁਣ ਦੂਜੇ ਤੀਜੇ ਫੇਜ਼ 'ਚ ਅਸੀਂ ਇਹਨੂੰ ਪੂਰਾ ਵੀ ਖੁਲ੍ਹਾ ਦਾਂਗੇ।
ਜੀ ਹੂੰ
ਸੈਕਿੰਡ ਜਿਹੜੀ ਉੱਥੇ ਗੱਲ ਹੋਈ ਹੈ ਕਿ ਇੱਕ ਇੰਡੀਪੈਂਡੈਂਟ ਕਮੇਟੀ ਕੰਸਟੀਟਿਊਟ ਕਰਾਈ ਸੀ ਓਨਰੇਬਲ ਸੁਪਰੀਮ ਕੋਰਟ ਨੂੰ ਰਿਕੁਐਸਟ ਕਰਕੇ ਅਸੀਂ ਕਿ ਇਹਨੂੰ ਸਾਰੇ ਫਾਰਮਰ ਦੇ ਮੁੱਦੇ ਨੂੰ ਕਿਸ by way of dialogue resolve ਕੀਤਾ ਜਾਵੇ, ਅਤੇ ਉਹਦੇ ਵਿੱਚ ਅੱਜ ਸੈਂਟਰ ਅਤੇ ਹਰਿਆਣਾ ਅਤੇ ਪੰਜਾਬ ਨੇ ਇੰਡੀਪੈਂਡੈਂਟ ਛੇ ਮੈਂਬਰਾਂ ਦੇ ਨਾਮ ਦਿੱਤੇ ਆ, ਜਿਹਦੇ ਵਿੱਚ ਇੱਕ ਸੁਰਜੀਤ ਸਿੰਘ ਹੈ ਅਤੇ ਪੰਜ ਹੋਰ ਆ, ਉਹਨਾਂ ਦਾ ਸਾਨੂੰ ਪਤਾ ਨਹੀਂ, ਉਹ ਔਡਰ ਤੋਂ ਦੇਖ ਕੇ ਤੁਹਾਨੂੰ ਦੱਸਾਂਗੇ।
ਜੀ ਹੂੰ
ਅਤੇ ਥਰਡ ਜਿਹੜੀ ਸ਼ੁਭਕਰਨ ਦੀ ਡੈਥ 'ਤੇ ਅਸੀਂ ਜੁਡੀਸ਼ੀਅਲ ਕਮੇਟੀ ਬਣਵਾਈ ਸੀ ਫੋਰ the to aspects ਦੇ ਕਿ ਸ਼ੁਭਕਰਨ ਦੀ ਡੈਥ ਹਰਿਆਣਾ 'ਚ ਹੋਈ ਹੈ ਜਾਂ ਪੰਜਾਬ 'ਚ ਹੋਈ ਹੈ, ਜਾਂ ਫਿਰ ਵੀ ਇਸ ਇਸ ਡੈਥ 'ਚ ਐਕਸੈਸ ਯੂਜ਼ ਆਫ ਫੋਰਸ ਹੋਈ ਹੈ ਕਿ ਨਹੀਂ। ਇਸ ਗੱਲ ਨੂੰ ਸੋਲਿਸਿਟਰ ਜਨਰਲ ਤੁਸ਼ਾਰ ਮਹਿਤਾ ਜੀ ਨੇ ਉੱਥੇ ਅਪੋਜ਼ ਕੀਤਾ ਕਿ ਇਸ ਗੱਲ ਇਸ ਇਸ ਕਮੇਟੀ 'ਤੇ ਵੀ ਸਟੇ ਲਾਈ ਜਾਵੇ, ਬਟ ਅਸੀਂ ਉਹਨਾਂ ਨੂੰ ਅਪੋਜ਼ ਕੀਤਾ, ਰਿਬਟ ਕੀਤੀ ਉਹਨਾਂ ਦੀ ਕੰਟੈਂਸ਼ਨ ਕਿ ਜਿੱਥੇ ਫੰਡਾਮੈਂਟਲ ਰਾਈਟਸ ਦੀ ਵਾਇਲੇਸ਼ਨ ਹੁੰਦੀ ਹੈ, ਮੂਲਭੂਤ ਅਧਿਕਾਰਾਂ ਦੀ ਵਾਇਲੇਸ਼ਨ ਹੁੰਦੀ ਹੈ, ਉੱਥੇ ਜੁਡੀਸ਼ੀਅਲ ਇੰਟਰਵੈਂਸ਼ਨ ਜ਼ਰੂਰੀ ਹੋ ਜਾਂਦੀ ਹੈ। ਕਿ ਜਦੋਂ ਜੇ ਮੰਨ ਲਓ ਐਲੀਗੇਸ਼ਨ ਆ ਸਟੇਟ ਨੇ ਇਹ ਆਫੈਂਸ ਕਮਿਟ ਕੀਤਾ ਹੈ ਅਤੇ ਸੇਮ ਹੀ ਉਹਨੂੰ ਇਨਵੈਸਟੀਗੇਟ ਕਰਨਗੇ ਤਾਂ ਪਾਰਸ਼ੈਲਿਟੀ ਹੋ ਸਕਦੀ ਹੈ, ਅਤੇ ਇਹਦੇ ਵਿੱਚ ਇੰਪਾਰਸ਼ੈਲਿਟੀ ਲੈਣ ਨੂੰ ਅਸੀਂ ਉੱਥੇ ਸੋਲਿਸਿਟਰ ਜਨਰਲ ਤੁਸ਼ਾਰ ਮਹਿਤਾ ਜੀ ਨੂੰ ਅਪੋਜ਼ ਕੀਤਾ ਅਤੇ ਉਹਨਾਂ ਦੀ ਕੰਟੈਂਸ਼ਨ ਰਿਬਟ ਕੀਤੀ, ਅਤੇ ਓਨਰੇਬਲ ਸੁਪਰੀਮ ਕੋਰਟ ਨੇ ਸਾਰੀ ਸਾਡੀ ਦਲੀਲਾਂ ਸੁਣਦੇ ਹੋਏ ਉਹਨਾਂ ਦੀ ਦਲੀਲਾਂ ਨੂੰ ਖਾਰਜ ਕੀਤਾ ਅਤੇ ਕਿਸਾਨਾਂ ਦੇ ਹੱਕ 'ਚ ਇਹ ਫੈਸਲਾ ਸੁਣਾਇਆ।
ਹੂੰ ਸੋ ਹਾਈ ਕੋਰਟ ਦੇ ਵੱਲੋਂ ਵੀ ਪਹਿਲਾਂ ਜਿਹੜੀ ਕਿ ਪੰਦਰਾਂ ਦਿਨ ਦਾ ਜਿਹੜਾ ਕਿ ਸਮਾਂ ਦਿੱਤਾ ਗਿਆ ਸੀ, ਉਦੋਂ ਵੀ ਹਰਿਆਣਾ ਕਿਤੇ ਕੰਨੀ ਵੜਦਾ ਹੋਇਆ ਨਜ਼ਰ ਆਇਆ ਸੀ। ਅੱਜ ਦੀ ਜਿਹੜੀ ਹੀਅਰਿੰਗ ਹੋਈ ਹੈ, ਹਰਿਆਣਾ ਦੇ ਵੱਲੋਂ ਵੀ ਕੋਈ ਪੱਖ ਰੱਖਿਆ ਗਿਆ ਆਪਣੇ?
ਹਰਿਆਣਾ ਦੇ ਵੱਲੋਂ ਸੋਲਿਸਿਟਰ ਜਨਰਲ ਸਾਹਿਬ, second law officer after the attorney general, appear ਹੋਏ ਸੀ, ਉੱਥੇ ਅਪੋਜ਼ ਕੀਤਾ। ਬਸ ਅਸੀਂ ਉਹਨਾਂ ਨੂੰ, ਸੋਲਿਸਿਟਰ ਜਨਰਲ ਸਾਹਿਬ ਨੂੰ ਵੀ ਰਿਬਟ ਕੀਤਾ ਅਤੇ ਸਾਡੀ ਹੱਕ ਦਾ ਫੈਸਲਾ ਆਇਆ ਅੱਜ।
ਹੂੰ ਸੋ ਅੱਗੇ ਦਾ ਜੇਕਰ ਹੁਣ ਵੀ ਹਰਿਆਣਾ ਵੱਲੋਂ ਇਸ ਫੈਸਲੇ ਦੇ ਉੱਪਰ ਕੋਈ ਕਿੰਤੂ ਪਰੰਤੂ ਕੀਤੀ ਜਾਂਦੀ ਹੈ ਤਾਂ ਫਿਰ ਅੱਗੇ ਦਾ ਸਟੈਪ ਕੀ ਹੋਵੇਗਾ ਤੁਹਾਡਾ, ਤੁਸੀਂ ਜਿਸ ਜਿਸ ਤਰ੍ਹਾਂ ਨਾਲ ਪਟੀਸ਼ਨਰ ਹੋਵੇ?
ਤੁਹਾਡੀ ਏਸੀ ਸ਼ੰਸਾ ਨੂੰ ਆਨਸਰ ਕਰਦੇ ਹੋਏ ਓਨਰੇਬਲ ਸੁਪਰੀਮ ਕੋਰਟ ਨੇ ਜਿਵੇਂ ਇੱਕ ਸਪ ਇੱਕ ਹਫਤੇ ਦਾ ਟਾਈਮ ਦਿੱਤਾ ਹੈ ਅਤੇ ਇਹ ਤੋਂ ਬਾਅਦ ਡੇਟ ਬਾਈ ਅਗਸਤ ਦੀ ਲਾਈ ਹੈ, ਅਤੇ ਸੁਪਰੀਮ ਕੋਰਟ ਇਟਸੈਲਫ ਇਹਨੂੰ ਐਨਸ਼ੋਰ ਕਰ ਰਹੀ ਹੈ ਵੀ ਇਹ ਖੋਲ੍ਹ ਦਿੱਤਾ ਜਾਵੇ।
ਹੂੰ ਹੂੰ ਸੋ ਸ਼ੁਕਰੀਆ ਗੱਲਬਾਤ ਕਰਨ ਲਈ। ਬਾਕੀ ਹੁਣ ਬਾਈ ਅਗਸਤ ਜਿਹੜੀ ਕਿ ਅਗਲੀ ਹੀਅਰਿੰਗ ਤਰੀਕ ਦਿੱਤੀ ਗਈ ਹੈ। ਸੋ ਜ਼ਾਹਰ ਜੀ ਗੱਲ ਹੈ ਕਿ ਪਿਛਲੇ ਛੇ ਮਹੀਨੇ ਜਿਹੜਾ ਕਿ ਰਸਤਾ ਬੰਦ ਪਿਆ ਹੈਗਾ ਸ਼ੰਭੂ ਬਾਰਡਰ, ਜਿੱਥੇ ਕਿ ਕਿਸਾਨ ਧਰਨਾ ਲਗਾਈ ਬੈਠੇ ਨੇ, ਆਮ ਪਬਲਿਕ ਤੇ ਜਾਣ ਦੇ ਵਿੱਚ ਵੀ ਕਾਫੀ ਜਿਹੜੀ ਕਿ ਦਿੱਕਤ ਆ ਰਹੀ ਹੈ ਅਤੇ ਇਸ ਰਸਤੇ ਨੂੰ ਖੁਲਵਾਉਣ ਦੀ ਜਿਹੜੀ ਕਿ ਮੰਗ ਹੈ ਉਹਦੇ ਪ੍ਰਤਾਪ ਦੇ ਵੱਲੋਂ, ਜੋ ਕਿ ਐਡਵੋਕੇਟ ਹੈਗੇ ਨੇ ਪੰਜਾਬ ਹਰਿਆਣਾ ਹਾਈ ਕੋਰਟ ਦੇ, ਉਹਨਾਂ ਦੇ ਵੱਲੋਂ ਚੁੱਕੀ ਗਈ ਹੈ। ਸੋ ਹੁਣ ਸੁਪਰੀਮ ਕੋਰਟ ਦੇ ਵੱਲੋਂ ਇਹ ਫੈਸਲਾ ਜਿਹੜਾ ਕੀ ਹੈ ਪੰਜਾਬ ਦੇ ਹੱਕ ਦੇ ਵਿੱਚ ਕਰਦਿਆਂ ਹੋਇਆਂ ਇਹ ਜਿਹੜਾ ਕਿ ਸ਼ੰਭੂ ਬਾਰਡਰ ਹੈ ਖੋਲ੍ਹਣ ਦਾ ਫੈਸਲਾ ਸੁਣਾਇਆ ਗਿਆ ਹੈ। ਹੁਣ ਦੇਖਣਾ ਹੋਵੇਗਾ ਕਿ ਇੱਕ ਹਫ਼ਤੇ ਦੇ ਅਲਟੀਮੇਟਮ ਜਿਹੜਾ ਕਿ ਦਿੱਤਾ ਗਿਆ ਹਰਿਆਣਾ ਸਰਕਾਰ ਨੂੰ ਰਸਤਾ ਖੋਲ੍ਹਣ ਦੇ ਲਈ, ਉਸ ਸਮੇਂ ਦੇ ਦੌਰਾਨ ਕੀ ਹਰਿਆਣਾ ਸਰਕਾਰ ਸ਼ੰਭੂ ਬਾਰਡਰ ਖੋਲ੍ਹਦੀ ਹੈ। ਸੋ ਦੇਖਣਾ ਕਾਫੀ ਅਹਿਮ ਹੋਵੇਗਾ। ਵਧੇਰੇ ਅਪਡੇਟ ਲਈ ਜੁੜੇ ਰਹੋ Hamdard T V ਨਾਲ। ਕੈਮਰਾ ਪਰਸਨ ਮੋਹਨ ਨਾਲ ਪਰਵਿੰਦਰ, ਚੰਡੀਗੜ੍ਹ।